ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਕਬਾਤਰ ਸੈੱਟ ਹੀ ਸਾਰੇ ਵੀਰਾਂ ਦੇ। ਘਰ ਪਰਿਵਾਰ ਠੀਕ ਹੈ? ਲਓ ਜੀ, ਪਹਿਲੇ ਨੰਬਰ ਤਾਂ ਲਾਈਟਾਂ ਲੂਟਾਂ ਲਈ ਭਜਾ ਇੱਧਰ। ਆਏ ਓਏ, ਮੈਂ ਦੁਪਹਿਰਾ ਦੇਖੋ ਕਿੱਡਾ ਲੱਗਿਆ ਬਾਬਾ ਜੀ, ਹੁਣ ਉੱਠਿਆ ਨਾ। ਯਾਰ, ਇੰਨਾ ਕੁ ਜ਼ਿਆਦਾ ਸਕੇਜੂਲ ਖਰਾਬ ਹੈ ਨਾ, ਇਹ ਸੱਚੀ ਬਾਡੀ ਤੇ ਇਫੈਕਟ ਕਰਦਾ ਬਈ। ਰਾਤ ਨੂੰ 3 ਵਜੇ ਸੌਣਾ, 2 ਵਜੇ ਹਨਾ, ਤੜਕੇ 11-12 ਵਜੇ ਉੱਠਣਾ। ਭੈਣ ਕਿਹਦੇ ਕੁੰਡੇ ਚ ਮੂੰਹ ਮਾਰ ਗਿਆ ਬਸ ਤੈਨੂੰ ਐਂ ਦੱਸ, ਹੈਂ? ਚੱਲ ਕੋਈ ਨਾ, ਹੁਣ ਨਾਲ ਜੇ ਨਾ ਲੱਗੇ ਦੱਸ ਤਾਂ ਤੈਨੂੰ ਗਲੀਸ ਕਰੂੰਗਾ ਮੈਂ। ਇਧਰੋਂ ਖੋਲੀਏ ਬੈਠਕ। ਹੋ ਕਰੀਏ ਬੰਦ ਲਾਈਟਾਂ ਲੂਟਾਂ ਬਈ। ਤੇ ਦਾਣਾ ਪਾਣੀ ਵੇਖਾਂ ਯਾਰ, ਸੁਬਾਹ ਦੇ ਟਾਈਮ ਦਾ ਵੀ ਪਾ ਹੀ ਦੇਗੇ ਇਹਨਾਂ ਨੂੰ ਮਾੜਾ ਜਿਹਾ। ਜੇ ਭੁੱਖੇ ਬੈਠੇ ਹੋਏ ਤਾਂ ਬੱਚੇ ਬੁੱਚੇ ਵਧੀਆ ਦੇ ਦੇਣਗੇ, ਫਿਰ ਆਥਣੇ ਵਾਲੇ ਬੱਚਿਆਂ ਨੂੰ ਬਾਲਾਂਗੇ। ਹੁਣ ਆਥਣ ਦਾ ਟਾਈਮ ਪੱਕਾ ਬੱਚਿਆਂ ਦਾ ਨਾ। ਅਸਲ ਵਿੱਚ ਤਾਂ ਮੈਂ ਤਾਂ ਕਹਿਣਾ ਆਪਾਂ ਰਾਤ ਦੀ ਕਬੂਤਰਬਾਜੀ ਕਰਿਆ ਕਰਾਂਗੇ ਹੁਣ ਆਪਾਂ, ਠੀਕ ਹੈ ਕਿ ਨਹੀਂ? ਓਏ ਹਾਏ, ਮੜਾਕਲੇ ਆਂਡੇ ਕਬੂਤਰੀ ਨੇ, ਸਿਰਾ ਹੀ ਆ ਭਗਤ ਨਹੀਂ ਯਾਰ, ਆ ਬੱਤ ਸੈੱਟ। ਉਹ ਕਬੂਤਰੀ ਸਿਰਾ ਬਈ, ਆਂਡੇ ਨਹੀਂ ਲਾਉਂਦੀ, ਬਾਹਲੀ ਚੰਗੀ ਕਬੂਤਰੀ ਹੈ, ਹੈਨਾ, ਸ਼ਾਹ ਅੱਖਾਂ ਦੀ, ਬਹੁਤ ਜ਼ਿਆਦਾ ਮੇਨ ਕਬੂਤਰਾਂ ਚੋਂ ਹੈ। ਇਹਦੀ ਉਮਰ ਹੋਊਗੀ ਭਾਈ ਸਾਹਿਬ 4-5 ਸਾਲਾਂ ਦੀ ਕਬੂਤਰੀ ਹੈ ਇਹ, ਆਂਡੇ ਨਹੀਂ ਲਾਉਂਦੀ ਇਹ, ਠੀਕ ਹੈ ਕਿ ਨਹੀਂ? ਤੇ ਪਰ ਇੰਨੀ ਕੁ ਜ਼ਿਆਦਾ ਸਿਆਣੀ ਆ ਬਈ, ਜਿੱਥੇ ਇਹ ਖੜੀ ਹੋਵੇ, ਮੰਨ ਕੇ ਚੱਲੀਏ ਉੱਥੇ ਹੁਣ ਖੜੀ ਹੁੰਦੀ ਸੀ ਉਹ ਆਲ੍ਹਣੇ 'ਚ ਇਹ, ਤੇ ਪਹਿਲਾਂ ਹੀ ਬੱਚੇ ਪਲਾ ਕੇ ਹਟਿਆ ਦੋ ਇਹ ਤੋਂ ਮੈਂ, ਠੀਕ ਹੈ। ਤੇ ਬਸ ਉੱਥੇ ਮੈਂ ਇੱਕ ਆਂਡਾ ਧਰਤਾ ਕੱਲ੍ਹ, ਤੇ ਅੱਜ ਉਹ ਆਂਡੇ ਤੇ ਬਹਿ ਗਈ। ਬਸ ਜਿੱਥੇ ਆਂਡੇ ਧਰ ਦਿੰਦਾ ਉੱਥੇ ਹੀ ਬਹਿ ਜਾਂਦੀ ਤੇ ਬੱਚੇ ਪਾਲ ਦਿੰਦੀ ਹੈ। ਏਦੂੰ ਚੰਗਾ ਕੀ ਹੈ ਹਨਾ? ਹੈ ਬਾਹਲੇ ਚੰਗਿਆਂ ਦੀ, ਮੈਂ ਚੱਲ ਰੱਖ ਰੱਖੀ ਆ, ਬੱਚੇ ਬੁੱਚੇ ਪਾਲੀ ਜਾਂਦੀ ਹੈ ਨਾ, ਸ਼ਾਹ ਅੱਖਾਂ ਦੀ ਆਪਣਿਆਂ ਦੀ। ਭੈਣ ਦੇ ਉਧਰ ਕਿਹੜਾ ਬੱਚਾ ਆ ਵੜਿਆ ਜਾ ਕੇ, ਤਿੰਨ ਹੋ ਗਏ ਹੋਏ ਕਿ ਨਹੀਂ? ਨਹੀਂ, ਉਹ ਭੈਣ ਕਾਲਾ ਜੀ ਨਾਲ ਨੱਪੀ ਪਿਆ ਚਿੱਟੇ ਬੱਚੇ ਨੂੰ, ਵੇਖਿਓ ਪਿੱਛੇ। ਚਲੋ ਕੋਈ ਸੀਨ ਨਹੀਂ, ਲਾਈਟ ਲੂਟ ਇੱਧਰੋਂ ਹੀ ਬੁਝਾਈਏ, ਦਾਣੇ ਦੂਣੇ ਵੇਹਣੇ ਪਾ ਗਏ ਯਾਰ। ਬੱਚੇ ਤਾਂ ਭੈਣ ਚੋਦ ਡਾਰੀਆਂ ਵਾਲੇ ਆ ਬੱਚੇ ਪੂਰੇ ਬਈ ਯਾਰ ਹਨਾ। ਆ ਦੇਖੋ ਲੈ, ਰੱਤਾ ਬੇਬੀ ਤਾਂ ਪੂਰਾ ਉੱਡਣ ਨੂੰ ਤਿਆਰ ਹੈ। ਚੱਲੇਗਾ ਉਹ ਤਾਂ? ਲੈ ਲੈ ਲੈ, ਸੈੱਟ ਆ ਬਈ, ਰੰਗ ਰੁੰਗ ਲਾਈਏ ਇਹਨਾਂ ਦੇ ਆਪਾਂ ਯਾਰ, ਬਣਾਈਏ ਸੀਨ। ਉਹ ਭੈਣ ਚੋ, ਇੱਕ ਮਿੰਟ ਓਏ, ਖੜ ਜਾ ਬਾਬੇ, ਗਲਤ ਹੋਇਆ। ਉਹ ਇੱਕ ਨਵੀਂ ਜੂੜੀ ਲਾਈ ਸੀਗੀ ਬਈ, ਤੇ ਮੈਨੂੰ ਲੱਗਦਾ ਉਹਦੇ ਆਂਡੇ ਇੱਥੇ ਹੀ ਪਏ ਰਹਿ ਗਏ। ਤੁਹਾਡੀ ਭੈਣ ਨੂੰ ਏ ਹੈ ਦਿਮਾਗ ਹਿੱਲਿਆ ਮੇਰਾ। ਮੈਂ ਆਂਡੇ ਧਰਾਏ ਜੂੜੀ ਲਾ ਕੇ ਪਾਸੇ ਸਪੈਸ਼ਲ, ਤੇ ਆਂਡੇ ਮੈਂ ਰੱਖੇ ਹੀ ਨਹੀਂ ਕਿਸੇ ਥੱਲੇ। ਜੂੜੀ ਕੱਲ੍ਹ ਚੱਕਤੀ ਇੱਥੋਂ, ਆਂਡੇ ਇੱਥੇ ਹੀ ਪਏ ਰਹਿ ਗਏ। ਚਲੋ ਹੁਣ ਉਹ ਕਬੂਤਰੀ ਥੱਲੇ ਆਂਡੇ ਧਰ ਕੇ ਆਉਣੇ ਇਹ ਬਈ। ਤੇ ਇੱਕ ਮਿੰਟ ਇਹਨਾਂ ਨੂੰ ਚੈੱਕ ਕਰ ਲਾਂ ਮੈਂ, ਨਹੀਂ ਉੱਥੇ ਆ ਕੇ ਚੈੱਕ ਕਰਾਂਗੇ ਬੱਚੇ ਬੁੱਚੇ ਹੈ ਕਿ ਨਹੀਂ, ਫਿਰ ਉਹ ਕਬੂਤਰੀ ਥੱਲੇ ਧਰਦੇ ਆ। ਯਾਰ ਬਾਹਲਾ ਦਿਮਾਗ ਖਰਾਬ ਆ ਯਾਰ ਭੈਣ। ਕੱਲ੍ਹ ਜੂੜੀ ਤਾਂ ਮੈਂ ਛੱਡਤੀ ਬਈ ਚੱਕ ਕੇ, ਤੇ ਆਂਡੇ ਮੈਂ ਕਿਹਾ ਚੱਲ ਬਦਲਦੇ ਆ ਜੂੜੀ ਦੇ, ਠੀਕ ਹੈ ਕਿ ਨਹੀਂ? ਜਲੂਸ ਕੱਢਤਾ ਸਾਰੇ ਕੰਮ ਦਾ। ਹਾਂਜੀ, ਕਰ ਲਈ ਦਾਣਾ ਰੈਡੀ, ਪਾ ਦਈਏ ਬਾਈ। ਮੈਂ ਸੁਬਾਹ ਦੇ ਟਾਈਮ ਵੀ ਕਬੂਤਰਾਂ ਨੂੰ ਥੋੜਾ ਥੋੜਾ, ਕੌਲੀ ਕੌਲੀ। ਆਇਓ ਪੁੱਤ ਓਏ, ਬੈਠ ਤਾਂ ਹਿਸਾਬ ਜਿਹੇ ਹੀ ਪਾਈਏ ਯਾਰ, ਇੱਧਰ ਹੀ ਪਾਈਏ ਹਿਸਾਬ ਜਿਹੇ ਤਾਂ ਚ ਨਾ। ਆਇਓ, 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 ਆਇਓ ਪੁੱਤ। ਓਕੇ ਹੋ ਗਿਆ, ਡਨ। ਉਧਰਲੇ ਖੁੱਡਾਂ 'ਚ ਵੀ ਪਾਤਾ ਬਈ, ਮਤਲਬ ਵੀ ਟਰੇਆਂ 'ਚ ਪਾ ਕੇ ਰੱਖਤਾ। ਉਹ ਪੰਗਾ ਬਾਹਰ ਟਰੇਆਂ ਕੱਢੀਆਂ, ਉਹ ਦੇਖੋ ਸਾਹਮਣੇ ਸਾਫ਼ ਕੀਤੀਆਂ ਤੇ ਪਾ ਕੇ ਉਹਨਾਂ ਨੂੰ ਵੀ ਰੱਖੀਏ ਦਾਣਾ। ਬਸ ਸੈੱਟ ਆ ਕੰਮ। ਫਿਰ ਆਥਣੇ ਆਵਾਂਗੇ, ਆਥਣੇ ਦੇਖਦੇ ਆਂ ਕੀ ਮਾਹੌਲ ਆ ਕਬੂਤਰ। ਤੇ ਹਾਂ ਸੱਚ ਬਈ, ਜਿਹੜਾ ਬੱਚਾ ਰਾਤ ਫੜਿਆ ਆਪਾਂ, ਉਹ ਕਾਲੀ ਝਾਲਰ ਤੇ ਕਾਲੇ ਘੰਡ ਵਾਲਾ, ਉਹ ਤਾਂ ਕੁਰਸੀ ਅੰਦਰ ਰੱਖੀ ਹੈ। ਤੇ ਉਹ ਬੱਚੇ ਨੂੰ ਵੀ ਬਈ ਸ਼ਾਮ ਨੂੰ ਆ ਕੇ ਦੇਖਾਂਗੇ ਆਪਾਂ, ਠੀਕ ਹੈ। ਤੇ ਜਿਹੜੇ ਵੀ ਭਰਾ ਦਾ ਹੋਇਆ ਬਈ, ਠੱਲ ਤੋਂ ਆਪਾਂ ਜੇ ਨੰਬਰ ਹੋਇਆ, ਕੰਟੈਕਟ ਨੰਬਰ, ਫੋਨ ਨੰਬਰ, ਤੇ ਆਪਾਂ ਲਾਜ਼ਮੀ ਫੋਨ ਲਾਵਾਂਗੇ। ਤੁਹਾਡੇ ਨਾਲ ਵੀਡੀਓ 'ਚ ਵੀ ਸ਼ੇਅਰ ਕਰਾਂਗੇ ਸਾਰੀ ਬਾਤਚੀਤ, ਕੀ ਗੱਲ ਕਰਾਂਗੇ। ਤੇ ਉਹਦਾ ਵੀ ਆਪਾਂ ਬਸ ਦਾਣੇ ਦੂਣੇ ਪਾ ਤੇ ਸੈੱਟ ਆ ਕੰਮ। ਹੁਣ ਆਥਣੇ 3 ਕੁ ਵਜੇ ਆਵਾਂਗੇ ਇੱਧਰ, ਉਹਨੇ ਘਰੇ ਚੱਲ ਕੇ ਗੇਮ ਗੂਮ ਖੇਡਦੇ ਹੈਗੇ। ਭਾਈ ਘਰ ਦੇ ਪਿੰਡ 'ਚ ਭੋਗ ਆ ਯਾਰ ਕਿਸੇ ਦੇ, ਉਹਨਾਂ ਦੇ ਗਏ ਆ ਹਨਾ, ਤਾਂ ਕਰਕੇ। ਤੇ ਨਾਲੇ ਫਿਰ ਉਹਦਾ ਆਪਾਂ ਫੋਨ ਲਾ ਦਿਆਂਗੇ ਵਿਚਾਰੇ ਦਾ, ਜਿਹੜੇ ਵੀ ਭਰਾ ਦਾ ਹੋਇਆ ਬਈ ਹਨਾ। ਤੁਹਾਨੂੰ ਪਤਾ ਆਪਾਂ ਇਹ ਕੰਮ ਨਹੀਂ ਕਰਦੇ ਯਾਰ, ਆਪਣੇ ਤੋਂ ਨਹੀਂ ਰੱਖਿਆ ਜਾਂਦਾ ਕਿਸੇ ਦਾ ਕਬੂਤਰ ਹਨਾ, ਉਹ ਵੀ ਖਾਸ ਕਰਕੇ ਜਦੋਂ ਪਤਾ ਹੋਵੇ ਆਪਾਂ ਨੂੰ ਵੀ ਬਈ ਆਪਾਂ ਇਹ ਕਬੂਤਰ ਵਾਪਸ ਕਰ ਸਕਦੇ ਹਾਂ ਸਹੀ ਮਾਲਕ ਨੂੰ, ਜੇ ਠੱਲ ਪਾਈ ਹੁੰਦੀ ਹੈ। ਤੇ ਆਪਾਂ ਆਪਣਿਆਂ ਦੇ ਵੀ ਤਾਂ ਹੀ ਠੱਲਾਂ ਪਾਉਣੇ ਆ ਵੀ ਯਾਰ ਹਨਾ, ਇਹ ਨਾ ਕਬੂਤਰਬਾਜ਼ ਭਰਾਵਾਂ ਨੂੰ ਇਹ ਨਵਾਂ ਟ੍ਰੈਂਡ ਤੋਰਨਾ ਚਾਹੀਦਾ, ਨਵਾਂ ਰਿਵਾਜ ਹਨਾ। ਇਹ ਚੀਜ਼ ਤੇ ਮਾਣ ਮਹਿਸੂਸ ਕਰਨਾ ਚਾਹੀਦਾ ਵੀ ਆਪਾਂ ਕਿਸੇ ਦਾ ਕਬੂਤਰ ਵਾਪਸ ਕਰਦੇ ਆਂ। ਚੰਗੀ ਗੱਲ ਹੈ ਇਹ, ਬਹੁਤ ਚੰਗੀ, ਜ਼ਿਆਦਾ ਵਧੀਆ ਗੱਲ ਹੈ ਜੇ ਆਪਾਂ ਕਿਸੇ ਦਾ ਭਲਾ ਕਰਦੇ ਆਂ ਤਾਂ ਨਾ। ਹੁਣ ਜੇ ਆਪਣੇ ਵੀ ਸਾਰੇ ਭਰਾ ਮੋੜਿਆ ਕਰਨ ਜਿੰਨੇ ਭੱਜਦੇ ਭੁੱਜਦੇ ਆ, ਆਪਾਂ ਤਾਂ ਤੁਹਾਨੂੰ ਪਤਾ ਰੱਖਦੇ ਨਹੀਂ ਕਿਸੇ ਦਾ ਹਨਾ, ਤੇ ਕਿੰਨੀ ਵਧੀਆ ਹੋਵੇ ਕਬੂਤਰਬਾਜੀ ਹਨਾ। ਪਰ ਸਾਲੇ ਲੋਕ ਬੜੇ ਕੁੱਤੇ ਆ ਬਈ ਲੋਕ। ਸੱਚ ਹਾਂ, ਇੱਕ ਹੋਰ ਗੱਲ ਦੱਸਾਂ ਮੈਂ, ਜਿਹੜਾ ਥਰਾਜ ਵਾਲੇ ਆਪਣਾ ਕਬੂਤਰ ਉੱਡਿਆ ਸੀ ਬਈ ਗੁਲਾਬੀ ਫੂੰਜੇ ਵਾਲਾ, ਉਹ ਕਬੂਤਰ ਵੀ ਇੱਥੇ ਹੈਗਾ ਸ਼ਾਹ ਆਪਾਂ ਨੂੰ, ਉਹਦਾ ਵੀ ਕੱਲ੍ਹ ਫੋਨ ਆਇਆ ਸੀ, ਭੁੱਲ ਗਿਆ ਤੁਹਾਨੂੰ ਦੱਸਣਾ ਮੈਂ। ਉਹ ਇਸ ਟਾਈਮ ਲਾਲ ਬਾਈ ਬੈਠਾ ਹੈਗਾ, ਲਾਲ ਬਾਈ ਬੈਠਾ ਬਈ ਆਪਣੇ ਕੋਲੇ, ਜਿਹੜੇ ਨੇ ਦੱਸਿਆ ਨਹੀਂ ਸੀ ਕਬੂਤਰ ਉੱਚਾ ਹੋ ਕੇ ਚੜ੍ਹਿਆ ਹੈਗਾ, ਬਾਜੀ ਮੁੱਕੀ ਤੋਂ ਬਾਅਦ ਚੜ੍ਹਿਆ ਕਬੂਤਰ, ਉਸ ਭਰਾ ਕੋਲ ਹੀ ਆਪਣਾ ਕਬੂਤਰ। ਉਹ ਜਿੱਧਰ ਨੂੰ ਉਹਨੇ ਕਿਹਾ ਸੀ, ਤੁਹਾਨੂੰ ਉਹ ਗੱਲ ਵੀ ਦੱਸ ਹੀ ਦੇਣਾ। ਚਲੋ ਹੁਣ ਜਦੋਂ ਗੱਲ ਸਟਾਰਟ ਕਰ ਲਈ, ਜਦੋਂ ਥਰਾਜ ਵਾਲੇ ਭੱਜ ਗਿਆ ਲਾਲ ਬਾਈ ਬਈ ਉਹ, ਤੇ ਲਾਲ ਬਾਈ ਉਹ ਵੀ ਚੜ੍ਹ ਗਿਆ ਵੀ 3 ਕੁ ਵਜੇ ਦਾ ਟਾਈਮ ਸੀ ਉਦੋਂ ਚੜ੍ਹਿਆ, ਤੇ 2:45 ਤੇ ਥਰਾਜ ਵਾਲੇ ਬਾਜੀ ਮੁੱਕੀ, 3 ਵਜੇ ਲਾਲ ਬਾਈ ਉਹ ਚੱਕਰ ਮਾਰ ਕੇ ਚੜ੍ਹ ਗਿਆ ਕਬੂਤਰ ਹਨਾ, ਔਖਾ ਹੁੰਦਾ ਚੜ੍ਹ ਗਿਆ ਬਈ, ਜ਼ੋਰ ਲੱਗਿਆ ਸੀ ਯਾਰ ਕਬੂਤਰ, ਤੁਹਾਨੂੰ ਪਤਾ ਹੈਗਾ ਬਾਜੀ ਮੁੱਕੀ ਉਦੋਂ ਪਹਿਲਾਂ ਤੇ ਉਦੋਂ। ਉਹ ਕਬੂਤਰ ਜਿੱਧਰ ਨੂੰ ਉਹ ਭਰਾ ਨੇ ਦੱਸਿਆ ਸੀ ਭਾਈ ਇੱਧਰ ਨੂੰ ਗਿਆ ਬਲਖਰਾਣੇ ਕੰਨੀ ਨੂੰ, ਪਰਾਂ ਸੂਏ ਕੰਨੀ, ਨਹਿਰਾਂ ਕੰਨੀ, ਉਸ ਪਾਸੇ ਜਾ ਕੇ ਤੇ ਕੱਦੂ ਵਾਲੇ ਵਾਹਣ 'ਚ ਡਿੱਗ ਪਿਆ ਬਈ ਜਾ ਕੇ ਉਹ। ਤੇ ਕਬੂਤਰ ਦਾ ਇੰਨਾ ਕੁ ਜ਼ਿਆਦਾ ਬੁਰਾ ਹਾਲ, ਜ਼ੋਰ ਲੱਗਾ ਕਬੂਤਰ ਦਾ ਹਨਾ, ਲੱਤਾਂ ਹੀ ਲੱਗਦੀਆਂ ਸੀ ਵਿਚਾਰੇ ਦੀਆਂ, ਜਿਵੇਂ ਭਰਾਵਾਂ ਦੇ ਦੱਸਣ ਮੁਤਾਬਿਕ। ਤੇ ਉਹ ਜਿਹੜੇ ਝੋਨਾ ਲਾਈ ਜਾਂਦੇ ਸੀਗੇ ਤੇ ਉਹਨਾਂ ਨੇ ਬਈ ਚੱਕ ਲਿਆ ਕਬੂਤਰ ਤੇ ਆਪਦੇ ਪਿੰਡ 'ਚ, ਆਪਦੇ ਘਰਾਂ 'ਚੋਂ ਕੋਈ ਕਬੂਤਰਬਾਜ਼ ਮੁੰਡੇ ਨੂੰ ਹਨਾ, ਤੇ ਉਹਨੂੰ ਫੜਾਤਾ ਲਿਆ ਕੇ। ਉਦੋਂ ਤਾਂ ਉਹਨੇ ਦੱਸਿਆ ਨਹੀਂ ਬਈ। ਤੇ ਹੁਣ ਕਬੂਤਰ ਨੂੰ ਹੋ ਗਈ ਅਧਰੰਗ, ਲਕਵਾ ਹੋ ਗਿਆ, ਧੌਣ ਗਈ ਮੁੜ ਵਿਚਾਰੇ ਦੀ। ਤੇ ਹੁਣ ਉਹਨੇ ਦੱਸਤਾ, ਹੁਣ ਕਹਿੰਦਾ ਕਿ ਬਈ ਤੁਹਾਡਾ ਕਬੂਤਰ ਮੇਰੇ ਕੋਲੇ ਹੈ। ਯਾਰ ਵੀ ਜਦੋਂ ਸਹੀ ਸੀ ਉਦੋਂ ਨਹੀਂ ਦੱਸਿਆ, ਜਦੋਂ ਅਧਰੰਗ ਹੋ ਗਈ ਵੀ ਹਾਂ ਵੀ ਮੇਰੇ ਕੰਮ ਦਾ ਹੈ ਹੀ ਨਹੀਂ ਹੁਣ ਪਤਾ ਹੈ, ਨਾ ਉਡਾਉਣ ਦਾ ਨਾ ਬੱਚਿਆਂ ਦਾ। ਤੇ ਹੁਣ ਕਹਿੰਦਾ ਕਿ ਬਈ ਤੁਹਾਡਾ ਕਬੂਤਰ ਤਾਂ ਮੇਰੇ ਕੋਲੇ ਸੀਗਾ। ਤੇ ਉਹ ਆਉਣਾ ਲੈ ਗਿਆ ਬਾਈ ਲਾਲ ਬਾਈ। ਮੈਂ ਚੱਲ ਕੋਈ ਨਾ ਤੂੰ ਕਰ ਲੈ ਸੈੱਟ ਵੈਟ, ਮੈਂ ਤਾਂ ਨਹੀਂ ਲਿਜਾਣਾ। ਮੈਂ ਕਿਹਾ ਆਪਾਂ ਨੂੰ ਨਹੀਂ ਚਾਹੀਦੇ ਯਾਰ, ਜਾਣ ਦੇ ਬਈ ਜਿਹੜੇ ਜਾਂਦੇ ਆ, ਬਾਹਲਾ ਮੋਹ ਪਿਆਰ ਹੈ ਨਹੀਂ ਗਾ ਯਾਰ, ਹਨਾ।
ਤੇ ਹੁਣ ਤਾਂ ਮੋਹ ਪਿਆਰ ਮੇਰਾ ਲਿਓ ਨਾਲ। ਮਿੱਠੀ ਪੈ ਜਾ, ਪੈ ਜਾ ਪੁੱਤ, ਹੁਣ ਹੱਥ ਨਾ ਆਊਂਗਾ। ਫੇਰ ਆਪਾਂ ਬੱਚੇ ਬੁੱਚੇ ਪਾਉਣੇ ਆ, ਚੰਗਾ? ਫੇਰ ਸ਼ੌਂਕ ਕਰਦੇ ਆ ਆਪਾਂ। ਹਾਂਜੀ ਮੇਰੇ ਦੋਸਤੋ, ਹਾਂ ਯਾਰ, ਜਦੋਂ ਬੋਲਦਾ ਜਾਂ ਵੀਡੀਓ ਲਾਉਣਾ ਉਦੋਂ ਹੀ ਪੰਗੇ ਲੈਂਦਾ, ਉਹ ਨਹੀਂ ਲੈਂਦਾ। ਇਹਨੂੰ ਪਤਾ ਨਹੀਂ ਪਤਾ ਲੱਗ ਗਿਆ ਖਣੀ ਹੁਣ ਮੇਰੀ ਵੀਡੀਓ ਬਣਨ ਵਾਲੀ ਆ ਨਾ। ਆ ਗਏ ਭਾਈ ਇੱਧਰਲੇ ਘਰੇ। ਆ ਟਾਈਮ ਹੋ ਗਿਆ 3:30 ਭਾਈ, ਅੱਧਾ ਘੰਟਾ ਹੋ ਗਿਆ ਮੈਂ ਲੇਟ। ਹਾਂ, ਕੀ ਚਾਹਣਾ, ਕੋਲੇ ਬੈਠਾਂ ਤੇਰੇ? ਲੈ ਫਿਰ ਲੱਤ ਕਰ ਪਾਸੇ ਆ, ਲੈ ਬਹਿ ਗਿਆ ਤੇਰੇ ਕੋਲੇ। ਆਹੀ ਕੁਛ ਭਾਲਦਾ ਆਏਂ ਫਿਰ ਤੂੰ ਆਏਂ ਆਏਂ ਮੈਨੂੰ ਧੱਕਦਾ ਕਾਹਤੋਂ ਐ? ਕੀ ਗੱਲ ਐ, ਕੋਲੇ ਨਹੀਂ ਬੈਠਣਾ ਸੀ? ਤੇ ਬਈ ਹੁਣ ਆ ਗਏ ਇੱਧਰਲੇ ਘਰੇ, 3:30 ਵੱਜ ਗਏ ਨੇ, ਗੇਮ ਆਏ ਖੇਡ ਕਰਕੇ ਛਤਰੀਆਂ ਸੈੱਟ ਵੈਟ। ਧੁੱਪ ਹੈਗੀ ਕਰੜੀ, ਚਲੋ ਕੋਈ ਚੱਕਰ ਨਹੀਂ। ਤੇ ਬੱਚੇ ਕੱਢਦੇ ਆ ਬਾਹਰ ਬਈ, ਹਨਾ। ਲੈ ਪੁੱਤ, ਹੁਣ ਚੌੜ ਨਾ ਕਰੀਂ ਚੰਗਾ। ਤੇ ਬਸ ਬੱਚੇ ਬਹਾ ਲੈਂਦੇ ਬਾਹਰ ਕਰਾਂ। ਨਾ, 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 ਨਾ। ਤੇ ਫੋਨ ਲਾਦਾ ਮੈਂ ਟਾਈਮ ਲੈਪਸ ਤੇ ਬਈ। ਹਾਂਜੀ, ਤੇ ਬੱਚਾ ਬਈ ਦੇਖੀਏ ਕਿਹੜੇ ਮਿੱਤਰ ਦਾ, ਕਿਹੜੇ ਭਰਾ ਦਾ ਬੱਚਾ। ਲੈ ਫੜ, ਹੱਸੀ ਕਾਹਤੇ ਆਨਾ ਏ ਕਿਤੇ? ਹੈਂ?
ਦੱਸਦਾ।
ਕਿਹਦਾ ਹੈ?
ਆਪਣੇ ਪਿੰਡ ਵਾਲੇ ਪ੍ਰੇਮ ਦਾ।
ਪ੍ਰੇਮ ਦਾ ਇਹ? ਓ ਰੀਅਲੀ ਬ੍ਰੋ?
ਪ੍ਰੇਮ ਮਾਨਾ।
ਠੱਲ ਤੇਰੇ ਵਾਂਗੂ ਸਿੱਧੀ ਪਾਈ ਜਾਣੀ ਵੀ ਹੈ ਨਾ ਜਮਾਂ।
ਇਹ ਕੰਮ ਤਾਂ ਮੇਰੇ ਵਾਲੇ ਹੀ ਆ।
ਕੰਮ ਤੇਰੇ ਵਾਲੇ ਹੀ ਆ ਨਾ। ਹਟ ਜਾਈ ਘੋੜੇ, ਪ੍ਰੇਮ ਮਾਨਾ ਆਏ ਠੱਲ ਆਏ ਕਦੋਂ ਪੁਰਾਣੇ ਜ਼ਮਾਨੇ ਦੀ ਹੁੰਦੀ ਹੈ ਨਾ। ਹੋਰ ਨੂੰ ਜੇ ਫੋਟੋ ਵੀ ਲੱਗੀ ਆ?
ਲੱਗੀ ਆ ਭਾਈ, ਨਹੀਂ ਪਤਾ ਕਿਹਦੀ ਲੱਗੀ ਆ।
ਥੁੱਕ ਲਾ ਕੇ ਵੇਖੀਂ ਮਾੜੀ, ਸਾਫ਼ ਕਰੀਂ ਇਹਨੂੰ, ਕਰੀਂ ਕਲੀਨ ਇਹਨੂੰ।
ਉਸੇ ਦੀ ਆ ਵੇ।
ਉਸੇ ਦੀ ਆ?
ਨਹੀਂ ਨਿਕਲਦੀ, ਕਿੰਨਾ ਹੀ ਥੁੱਕ ਲਾ ਲਾ, ਨਹੀਂ ਨਿਕਲਦੀ ਫੋਟੋ। ਉਹੀ ਐਂ ਜੀ ਆ, ਹੈ ਹੀ ਐਂ ਜੀ।
ਪ੍ਰੇਮ ਮਾਨਾ 08 ਨੰਬਰ, ਠੀਕ ਹੈ, ਠੀਕ ਹੈ, ਯਾਰ ਨੰਬਰ ਹੈ।
ਅੱਧਾ ਕਰਕੇ ਲਗਾਇਆ ਨਾ।
ਪ੍ਰੇਮ ਮਾਨਾ, ਓਕੇ ਜੀ। ਬੱਚਾ ਸਾਡੇ ਪਿੰਡੋਂ ਹੀ ਹੈ ਜੀ ਇਹ, ਕੋਈ ਗੱਲ ਨਹੀਂ। ਬੱਚਾ ਬਹੁਤ ਸੋਹਣਾ ਯਾਰ ਤੇ ਚੰਗਾ ਵੀ ਬਹੁਤ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਟੀਰਾ ਬੱਚਾ, ਬੱਚੇ ਦੇ ਸ਼ੌਂਕ ਕਰਾਈਏ ਭਾਈ ਆਪਾਂ।
ਕਰਾ ਦਿਓ ਜੀ।
ਹਟ ਜਾਈ। ਆਹ ਬੱਚਾ ਭਾਈ, ਦੋਵੇਂ ਅੱਖਾਂ 'ਚ ਪੈਂਦਾ ਟੀਰ, ਠੀਕ ਹੈ, ਖੱਟੇ ਕਿ ਚਿੱਟੇ ਚਿੱਟੇ ਪੀਲੇ ਜਿਹੇ ਹੈ ਨਾ? ਨਹੀਂ, ਇੱਕ ਇਹ ਚਿੱਟਾ, ਇੱਕ ਇਹ ਖੱਟਾ ਮੈਨੂੰ ਲੱਗਦਾ ਯਾਰ, ਹਨਾ? ਆਹ ਬੱਚੇ ਮਾੜਾ ਘੁਮਾ ਹੋਰ ਇਹਨੂੰ, ਵੇਖ ਪੱਲਾ ਪੁੱਲਾ ਖੋਲ। ਭੈਣ ਰੰਗ ਦਿਖਾਇਆ, ਜਿਵੇਂ ਫੰਗ ਮੱਚੇ ਹੁੰਦੇ ਆ ਨਾ ਇਹਦੇ। ਰੰਗ ਬੜਾ ਲਾਇਆ ਚੱਕਵਾਂ, ਹਨਾ? ਅੱਛਾ, ਐਡੀ ਮੋਟੀ ਝਾਲਰ ਦੀਂਹਦੀ ਉੜਦੇ ਦੀ, ਹਨਾ? ਆਪਾਂ ਇੰਨੀਆਂ ਇੰਨੀਆਂ ਕਰ ਦਿੰਦੇ ਆ, ਉਹ ਨਹੀਂ ਦੀਂਹਦੀਆਂ, ਐਡਕਣੀਆਂ ਝਾਲਰਾਂ ਦੀਂਹਦੀਆਂ। ਇਹ ਬੱਚਾ ਬਹੁਤ ਚੰਗਾ, ਪੱਲੇ ਵੇਖ ਬੱਚੇ ਦੇ। ਤੂੰ ਇੱਕ ਗੱਲ ਐਂ ਵੇਖ, ਇਹ ਬੱਚਾ ਹੁਣੇ ਹੀ ਐਡਾ ਬਈ, ਠੀਕ ਹੈ?
ਤੇ ਇਹ ਜਦੋਂ ਵੱਡਾ ਹੋਇਆ ਫੰਗ ਝਾੜ ਕੇ ਤੇ ਉਹਦੇ ਕਿੰਨੀ ਕੁ ਜ਼ਿਆਦਾ ਲੈਂਥ ਹੋਊਗੀ ਇਹਦੀ, ਕਿੱਡਾ ਹੋਰ ਬਣੂਗਾ ਇਹ। ਇੰਨਾ ਇੰਨਾ ਹੋਰ ਵੱਧ ਜਾਣੇ ਨੇ ਘੱਟੋ ਘੱਟ, ਇੰਨੇ ਇੰਨਾ ਤਾਂ ਵੱਧਦੇ ਵੱਧ ਇੱਥੇ ਤੋਂ ਬਣ ਜਾਣੇ ਨੇ ਤੱਕ। ਬੱਚਾ ਬਹੁਤ ਸੋਹਣਾ ਬਾਈ, ਉੱਚਾ ਚੱਕ ਮਾੜਾ ਜਿਹਾ। ਲੈ। ਐ ਵੀਡੀਓ ਕਦੋਂ ਅੜ ਰਹੀ ਯਾਰ, ਮਤਲਬ ਆ ਵੀ ਕੈਮਰਾ ਖਰਾਬ ਹੋ ਗਿਆ। ਹੁਣ ਸਹੀ ਹੈ।
ਆਪਾਂ ਥੋੜੀ ਕਰ ਦਿੰਨੇ ਆ।
ਆਹ ਬੱਚਾ ਸੀਗਾ ਬਈ ਜਿਹੜਾ ਫੜਿਆ ਹੈਗਾ। ਨਹੀਂ, ਬੱਚਾ ਬਹੁਤ ਸੋਹਣਾ ਬਈ, ਲਓ ਕਰ ਲਓ ਸ਼ੌਂਕ ਬੱਚੇ ਦਾ।
ਝੜਦਾ।
ਠੀਕ ਹੈ, ਪਿੰਡੋਂ ਹੀ ਨਿਕਲਿਆ ਵੀ ਆਪਣੇ ਬੱਚਾ, ਇਹ ਪਿੰਡੋਂ ਹੀ ਹੈ ਇਹਦੇ ਮੁੰਡੇ ਦਾ। ਚਲੋ ਇਹਨੂੰ ਫੋਨ ਲਾ ਦਿੰਦੇ ਆ, ਮੈਂ ਤਾਂ ਕਹਿਣਾ ਆਪਾਂ ਫਿਰ ਦੇਖਦੇ ਹਾਂ ਕੀ ਬਣਦਾ।
ਲਾ ਦੇ।
ਹਾਂਜੀ, ਤੇ ਨਹੁੰ ਵੀ ਲਗਭਗ ਪੱਟਿਆ ਗਿਆ ਜੀ, ਐਂ ਹੋਇਆ ਪਿਆ। ਆਹ ਹਾਲਤ ਹੋਈ ਪਈ ਨਹੁੰ ਦੀ, ਦੇਖੋ। ਬਸ ਇਹਨੂੰ ਖਿੱਚ ਦਿੰਦੇ, ਥੋੜ੍ਹੀ ਜਿਹੀ ਰਹਿ ਗਈ ਜਮਾਂ ਚੁੰਡ ਜਿਹੀ ਜਿਹੜੀ। ਪਲਾਸ ਪਾ ਕੇ ਤੈਨੂੰ ਪਾਰਟੀ ਨਾ ਦੇ ਕੇ ਮੈਂ ਕਹਿਣਾ ਬਾਬੇ ਜਲੂਸ ਕੱਢ ਦਿੰਦੇ ਆ। ਬੱਚਿਆਂ ਨੂੰ ਬਿਠਾ ਰੱਖਿਆ ਜੀ ਬਾਹਰ, ਠੀਕ ਹੈ। ਇੱਧਰ ਰੰਗ ਦੀਆਂ ਸੀਸਾਂ ਕੱਢ ਰੱਖੀਆਂ ਸੀਗੀਆਂ, ਨਾਲ ਹੀ ਹੋਈ ਯਾਰ, ਤੇਰਾ ਮੂੰਹ ਥੋੜਾ ਵਿਖਾਉਣਾ। ਇਹ ਚਾਰ ਵੱਡੇ ਬੱਚਿਆਂ ਦੇ ਰੰਗ ਵੀ ਲਾਉਣਾ ਸੀਗਾ। ਉਧਰੋਂ ਘਰੋਂ ਵੀ ਫੋਨ ਆ ਗਿਆ, ਇੱਕ ਤਾਂ ਜਨਰੇਟਰ ਛੱਡ ਕੇ ਜਾ ਕਹਿੰਦੇ, ਇੱਕ ਨੀਰਾ ਲਿਆਉਣਾ। ਹੁਣ ਵੀ ਆਹ ਬੱਚਿਆਂ ਨੂੰ ਐਡੇ ਛੋਟਿਆਂ ਨੂੰ ਮੈਂ ਇੱਥੋਂ ਛੱਡ ਕੇ ਬਈ ਕਿਵੇਂ ਘਰੇ ਚੱਲ ਜਾਂ, ਜਿਹੜੀ ਗੱਲ ਹੈ। ਚਲੋ ਮੈਂ ਜਨਰੇਟਰ ਛੱਡਣਾ, ਨੀਰਾ ਨੂਰਾ ਆਪਾਂ ਬਾਅਦ ਚ ਵੇਖ ਲਾਂਗੇ ਕੀ ਸੀਨ ਬਣਦਾ ਹੈਗਾ ਨੀਰੇ ਦਾ, ਹਨਾ, ਉਹ ਦੇਖਦੇ ਆ ਫਿਰ ਆਪਾਂ। ਹਾਂਜੀ ਮੇਰੇ ਦੋਸਤੋ, ਤੇ ਬੱਚਿਆਂ ਦੇ ਰੰਗ ਲਾ ਦਈਏ ਯਾਰ, ਮੈਂ ਤਾਂ ਕਹਿਣਾ ਆਪਾਂ ਇਹ ਰੰਗ ਲਾਈਏ ਕਿ ਰਹਿਣ ਦਈਏ ਯਾਰ। ਮੈਂ ਕਹਿੰਦਾ ਰੰਗ ਕੱਲ ਨੂੰ ਨਾ ਲਾ ਦਈਏ ਯਾਰ, ਅੱਜ ਰਹਿਣ ਦਿੰਦੇ ਹਾਂ, ਅੱਜ ਟਾਈਮ ਵੱਧ ਲੱਗ ਜਾਊਗਾ। ਕੱਲ ਨੂੰ ਲਾ ਕੇ ਨਾ, ਕੱਲ ਨੂੰ ਹਰ ਹਾਲ 'ਚ ਬਾਹਰ ਕੱਢਾਂਗੇ ਆਪਾਂ ਬੱਚਿਆਂ ਨੂੰ। ਤੇ ਚਲੋ ਫੋਨ ਲਾ ਕੇ ਰੱਖਦਾ ਮੈਂ ਟਾਈਮ ਲੈਪਸ ਤੇ। ਫੋਨ ਲਿਆਂਦਾ ਤੂੰ ਘਰੋਂ ਕਿ ਨਹੀਂ ਆਪਦਾ? ਚੱਲ ਕੋਈ ਨਾ। ਤੇ ਆਏ ਆਏ ਟ੍ਰੇਨਿੰਗ ਐਂ ਲੱਗਦੀ ਆ ਬੱਚਿਆਂ ਦੀ। ਆ ਦੇਖ, ਚੱਕੀ ਦੋ ਕੁ ਵੱਡੇ ਬੱਚੇ ਛੱਡ ਕੇ ਦੇਖੀ ਦੂਰੋਂ, ਟ੍ਰੇਨਿੰਗ ਲਾਉਣੀ ਦੱਸ ਗਈ ਮਾੜੀ ਮੋਟੀ। ਕੁਛ ਭਰਾ ਐਂ ਕਮੈਂਟ ਕਰੀ ਜਾਂਦੇ ਹੁੰਦੇ ਆ, ਅਖੇ ਬਾਈ ਦੱਸ ਦੇ ਬੱਚੇ ਕਿਵੇਂ ਅੱਡੇ ਲੱਗਦੇ ਆ। ਲੈ ਅਖੇ बच्चों को छतरी पे कैसे पक्का करें, हैं? हाँ, ऐसे पक्का होता है बच्चा। ये आ देखो, हाँ पहले तो शरीर बांध ले अच्छे से, फिर ऐसे कर करके लियो, ऐसे ऐसे हाँ ऐसे पक्के होते हैं। ये देखो पूरी, पहले नज़दीक से छोड़ते थे, अब इनको दूर से छोड़ते हैं, ऐसे ऐसे, ठीक है। ਭੈਣੇ ਹਿੰਦੀ ਚ ਕਿੱਧਰ ਚੱਲ ਪਿਆ ਮੈਂ। ਤੇ ਆਹ ਹਿਸਾਬ ਕਿਤਾਬ ਹੈ ਬਸ। ਐਂ ਬੱਚਿਆਂ ਨੂੰ ਛੋਟਿਆਂ ਨੂੰ ਨੇੜੋਂ ਛੱਡੇ ਕਰਾਂ, ਫੁੱਟ ਤੋਂ ਛੱਡ ਦੇ, 2 ਫੁੱਟ ਤੋਂ, 3 ਤੋਂ, 4 ਤੋਂ, 5 ਤੋਂ, ਹਾਂ ਛੋਟੇ ਨੇੜੇ ਨੇੜੇ ਛੱਡਦਾ ਐ ਕਰਕੇ ਐ ਸਾਰੇ ਛਤਰੀਆਂ ਤੋਂ। ਹੁਣ ਬੱਚੇ ਉੱਡ ਉੱਡ ਬਹਿੰਦੇ ਆ ਜਦੋਂ, ਉਦੋਂ ਪੂਰੇ ਓਕੇ ਰਿਪੋਰਟਾਂ ਆ ਜਾਂਦੇ ਆ। ਤੇ ਉਹ ਜਿਹਦਾ ਕਬੂਤਰਾਂ ਨੂੰ ਫੋਨ ਲਾਇਆ ਨਹੀਂ ਹਜੇ, ਸਾਡੇ ਕੋਲੇ ਦੂਜਾ ਫੋਨ ਹੈ ਨਹੀਂ, ਆਪਾਂ ਫੋਨ ਲਾ ਕੇ ਵੀਡੀਓ ਬਣਾਵਾਂਗੇ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਹ ਤਾਂ ਰੰਗ ਵਾਲੀਆਂ ਬੋਤਲਾਂ ਹੈ। ਹਾਂ ਆਹ ਦੇਖਾਂ, ਛੋਟੇ ਬੱਚਿਆਂ ਦੇ ਨੇੜੋਂ ਛੱਡਦੇ, ਵੱਡੇ ਬੱਚੇ ਦੂਰੋਂ ਛੱਡਦੇ ਬਸ। ਫਿਰ ਉੱਚੀ ਛਤਰੀ ਲਾ ਦੇ, ਉੱਚੀ ਤੇ ਬਹਾਉਣ ਲੱਗ ਜੇ, ਫਿਰ ਉਦੋਂ ਉੱਚੀ ਲਾ ਦੇ, ਉੱਤੇ ਬਿਠਾਉਣ ਲੱਗ ਜੇ। ਉਦੋਂ ਬਾਅਦ ਬੱਚਾ ਉੱਡਣ ਲੱਗ ਜਾਂਦਾ, ਇੱਕ ਗੇੜਾ ਪਾ ਕੇ ਬਹਿ ਜੂ, ਦੋ ਗੇੜੇ ਪਾ ਕੇ ਬਹਿ ਜੂ, 5 ਮਿੰਟ ਉੱਡ ਕੇ ਬਹਿ ਜੂ, 10 ਮਿੰਟ ਉੱਡ ਕੇ ਬਹਿ ਜੂ, 20 ਮਿੰਟ ਉੱਡ ਕੇ ਉੱਡਿਆ ਜਦੋਂ ਉਦੋਂ ਛਤਰੀ ਭੜਕਾ ਲਏ, ਅੱਧਾ ਘੰਟਾ ਉੱਡਿਆ ਛਤਰੀ ਭੜਕਾ ਲਏ, ਘੰਟਾ ਉੱਡ ਕੇ ਛਤਰੀ ਭੜਕਾ ਕੇ ਬਹਾ ਲਏ, ਤੇ ਐਂ ਬਸ ਪੱਕੇ ਹੋ ਜਾਂਦਾ। ਦੇਖ ਐਂ ਉੱਡ ਉੱਡ ਕੇ ਇੱਕ ਦੂਜੇ ਦੀਆਂ ਛਤਰੀਆਂ ਤੇ ਐਂ ਜਾਂਦੇ ਆ, ਲੈ ਐਂ ਪੱਕੇ ਹੋ ਜਾਂਦੇ। ਹੋਰ ਕੀ ਹੁੰਦਾ ਇਹ ਚ।
ਸਾਰੇ ਕਬੂਤਰਾਂ ਨੂੰ ਜੀ ਦਾਣਾ ਪਾਣੀ ਪਾਤਾ, ਠੀਕ ਹੈ। ਇਹ ਤਾਂ ਆਪਣਾ ਬੱਚਾ ਹੀ ਹੈ, ਘਰ ਦਾ ਹੀ ਹੈ, ਘਰ ਦਾ ਪੱਠਾ ਹੀ ਹੈ ਤਾਂ।
ਇਹ ਘਰ ਵਾਲੇ ਬੱਚੇ ਨੇ?
ਹਾਂ, ਇਹ ਤਾਂ ਘਰ ਦਾ ਬੱਚਾ ਹੀ ਇਹਦਾ। ਤੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ, ਦਾਣਾ ਪਾਤਾ, ਸਾਰੇ ਕਬੂਤਰਾਂ ਨੂੰ ਪਾਣੀ ਪਾਤਾ, ਠੀਕ ਹੈ। ਉਧਰ ਇੱਕ ਨੂੰ ਇੱਕ ਕਬੂਤਰੀ ਅੰਦਰ ਬੈਠੀ ਹੈ, ਠੀਕ ਹੈ। ਤੇ ਦੋ ਕਬੂਤਰਾਂ ਨੂੰ ਦਵਾਈ ਦਿੰਦੇ ਆ ਬਈ, ਦਵਾਈ ਬਣਾਈ ਸੀਗੀ, ਨਾਲ ਨਾਲ ਤੁਹਾਨੂੰ ਦੱਸ ਵੀ ਦੇਣਾ, ਨਾਲ ਨਾਲ ਤੁਹਾਨੂੰ ਦਿੰਦੇ ਵੀ ਦਿਖਾ ਦਿੰਦਾ ਦਵਾਈ, ਠੀਕ ਹੈ। ਇਹ ਬੋਤਲ 'ਚ ਪਾਇਆ ਬਈ ਲਗਭਗ 200 ml ਪਾਣੀ। ਦੇਖੀ ਕਿਤੇ ਸੇਲਾ ਚੱਲ ਗਿਆ ਤੇਰੇ ਥੱਲੇ। 200 ml ਪਾਣੀ, ਠੀਕ ਹੈ, ਵਿੱਚ ਇੱਕ ਗੋਲੀ ਪੈਰਾਸੀਟਾਮੋਲ 500 mg, ਇੱਕ ਗੋਲੀ ਸੀਪਲੌਕਸ TZ 500 mg ਤੇ ਇੱਕ ਗੋਲੀ ਰੈਂਟਿਕ 150 mg, ਤਿੰਨ ਗੋਲੀਆਂ, ਇੱਕ ਪਾਊਚ ਸਪੋਰਲੈਕ ਪਾਊਡਰ ਦਾ ਤੇ ਇੱਕ ਪਾਊਚ ਚੋਬਰ ਦਾ ਫੇਵਰੇਟ ਇਲੈਕਟ੍ਰਲ ਬੇਸਡ ORS powder ਦਾ ਬਈ। ਇਹ ਪੰਜੇ ਚੀਜ਼ਾਂ ਨੂੰ 200 ml ਪਾਣੀ ਚ ਘੋਲ, ਹਾਂ, ਤੇ ਪੰਜੇ ਚੀਜ਼ਾਂ ਨੂੰ 200 ml ਪਾਣੀ ਚ ਘੋਲ ਲੈਣਾ ਚੰਗੀ ਤਰ੍ਹਾਂ, ਠੀਕ ਹੈ। ਤੇ ਯਾਰ ਸਿਰਿੰਜ ਧੋ ਲਈ ਮਾੜੀ ਜਿਹੀ ਯਾਰ, ਬਾਹਰੋਂ ਪਾਣੀ ਨਾਲ ਕਿਸੇ ਤਰ੍ਹਾਂ, ਪਤਾ ਇੱਥੋਂ ਧੋਲਾ ਧੋਣੀ ਕੋਈ ਪਾਣੀ ਪਿਆ। ਉਰੇ ਆ, ਆਦ ਨੂੰ ਉਰੇ ਪਾਣੀ ਦੇ ਨੇੜੇ ਹੀ ਸਾਰ ਦਿੰਦਾ ਮੈਂ। ਇਹ ਪੰਜੇ ਚੀਜ਼ਾਂ ਨੂੰ ਬਈ ਘੋਲ ਲੈਣਾ ਚੰਗੀ ਤਰ੍ਹਾਂ, ਪਾਊਡਰ ਬਣਾ ਕੇ। ਉਰੇ, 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 ਲੈ, ਲੈ, ਲੈ। ਤੇ ਹਾਂ, ਖੜਾ ਨਾਲ ਨਾਲ ਦੱਸੀ ਵੀ ਜਾਂਦਾ ਮੈਂ, ਗੱਲ ਦਾ ਸਵਾਦ ਨਹੀਂ ਦੱਸਣ ਦਾ ਮੈਨੂੰ ਯਾਰ।
ਗੱਲ ਮੁੱਕੀ ਰਾਤ ਗਈ, 200 ml ਪਾਣੀ 'ਚ ਇੱਕ ਪੈਰਾਸੀਟਾਮੋਲ 500 mg, ਸੀਪਲੌਕਸ TZ 500 mg, ਰੈਂਟਿਕ 150 mg, ਇੱਕ ਸਪੋਰਲੈਕ ਦਾ ਪਾਊਡਰ, ਇੱਕ ਇਲੈਕਟ੍ਰਲ ਬੇਸਡ ORS ਦਾ ਪਾਊਡਰ, ਠੀਕ ਹੈ। ਇਹ ਪੰਜੇ ਚੀਜ਼ਾਂ ਨੂੰ 200 ml ਪਾਣੀ 'ਚ ਚੰਗੀ ਤਰ੍ਹਾਂ ਕੁੱਟ ਕੇ ਘੋਲ ਲੈਣਾ। ਘੋਲ ਕੇ ਜੀ, ਠੀਕ ਹੈ, ਜਿਹੜਾ ਕਬੂਤਰ ਬਿਮਾਰ ਹੈ, ਜਿਹੜੇ ਕਬੂਤਰ ਨੂੰ ਫੀਵਰ ਹੈ, ਜਿਹੜੇ ਕਬੂਤਰ ਦੇ ਪੱਲੇ ਖੜ੍ਹ ਗਏ, ਲੱਤਾਂ ਖੜ੍ਹ ਗਈਆਂ, ਤੇ ਜਿਹੜਾ ਕਬੂਤਰ ਦਾਣੇ ਨਹੀਂ ਖਾਂਦਾ, ਕੱਲਾ ਪਾਣੀ ਪੀ ਜਾਂਦਾ, ਠੀਕ ਹੈ ਜੀ, ਤੇ ਉਹ ਕਬੂਤਰ ਨੂੰ 5 ml ਸੁਬਾਹ, 5 ml ਸ਼ਾਮ ਨੂੰ, 2 ਜਾਂ 3 ਦਿਨ ਦੇਣੀ ਹੈ, ਕਬੂਤਰ ਜਮਾਂ ਸੈੱਟ ਹੋ ਜਾਊਗਾ, ਠੀਕ ਹੈ ਜੀ। ਆਹ ਤੁਹਾਡੇ ਸਾਹਮਣੇ ਆ ਦੇਖੋ।
ਸੱਤ ਸੱਤ ਹੀ ਦੇਣੀ ਹੈ ਨਾ?
ਹਾਂ, ਬਸ ਪੰਜ ਜਾਂ ਸੱਤ ਦੇ ਦੇ, ਕੋਈ ਚੱਕਰ ਵਾਲੀ ਗੱਲ ਨਹੀਂ। ਆਹ ਦਵਾਈ ਹੈ, ਆਹ ਮੈਡੀਸਨ ਆ। ਉਹ ਯਾਰ ਹਰੀ ਟੋਰੇ ਵਾਲੀ ਜਿਹੜੀ ਆਪਾਂ ਜੋੜੀ ਨਹੀਂ ਲਾਈ ਸੀ ਨਵੀਂ, ਹਨਾ, ਇੱਕ ਤਾਂ ਪਿਛਲੇ ਸਾਲ ਉੜਦੀ ਰਹੀ ਹਰੀ ਟੋਰੇ ਵਾਲੀ, ਐਤਕੀ ਦੀ ਭੈਣ ਸੀਗੀ ਆਪਣੇ ਕੋਲੇ, ਉਹਦੀ ਆਪਾਂ ਜੋੜੀ ਲਾ ਤੀ ਸੀ ਤੇ ਉਹਨੇ ਆਂਡੇ ਪਹਿਲੇ ਵਾਰੀ ਧਰੇ ਤੇ ਉਹ ਨਾ ਬਿਮਾਰ ਹੋ ਗਈ, ਪੱਲੇ ਖੜ੍ਹ ਗਏ ਕਬੂਤਰੀ ਦੇ ਵਿਚਾਰੀ ਦੇ, ਤੇ ਉਹਨੂੰ ਦਿੰਨੇ ਆ ਬਈ ਇਹ, ਠੀਕ ਹੈ। ਆਹ ਸਿਸਟਮ ਹੈ। ਬਾਕੀ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਹੋ ਗਿਆ, ਬੱਚੇ ਜਿੰਨੇ ਬਾਹਰ ਕੱਢੇ ਸਾਰੇ ਅੰਦਰ ਕਰਤੇ ਆਪਦੇ ਆਪਦੀ ਥਾਂ। ਤੇ ਉਹ ਕਬੂਤਰੀ ਬਈ ਚੰਨੂ ਵਾਲਾ ਮੁੰਡਾ ਲੱਗਿਆ ਸੀ ਕਾਲੀ ਚੀਨੀ, ਉਹ ਹੈ, ਠੀਕ ਆ। ਉਹ ਕਹਿੰਦਾ ਵੀ ਬਿਮਾਰ ਹੋ ਗਈ, ਉਹ ਲਾਂਭੇ ਤੋਂ ਡਰਦਾ ਨਵੀ, ਜਿਹੜਾ ਚੰਨੂ ਵਾਲਾ ਉਦਣ ਕਾਲੀ ਚੀਨੀ ਦਿੱਤੀ ਸੀ ਇਹਨੂੰ, ਤੇ ਉਹ ਮੋੜ ਕੇ ਘਰੇ ਛੱਡ ਗਿਆ। ਖੜ੍ਹ ਜਾ ਇੱਕ ਮਿੰਟ ਯਾਰ। ਮੋੜ ਕੇ ਛੱਡ ਗਿਆ ਘਰੇ, ਕਹਿੰਦਾ ਮੈਨੂੰ ਲੱਗਦਾ ਲਾਂਭੇ ਤੋਂ ਡਰ, ਕਬੂਤਰੀ ਨੂੰ ਕੁਛ ਹੋ ਨਾ ਜਾਵੇ। ਮੈਂ ਕਿਹਾ ਐਡੀ ਕਿੱਡੀ ਗੱਲ ਆ ਹਨਾ, ਤੂੰ ਰੱਖ ਲਾ। ਕਹਿੰਦਾ ਬਈ ਨਹੀਂ। ਹੈਂ, ਘੁੱਗੀ ਬਾਹਰ ਨਿਕਲ ਗਈ। ਓਏ ਹੋਏ ਹੋਏ, ਘੁੱਗੀ ਬਾਹਰ ਭੱਜ ਗਈ। ਕੋਈ ਨਾ, ਕੋਈ ਨਾ, ਜਾ ਵੜੂ, ਜਾ ਵੜੂ, ਜਾ ਵੜੂ, ਜਾ ਵੜੂ, ਜਾ ਵੜੂ, ਜਾ ਵੜੂ। ਗਈ, ਗਈ, ਗਈ। ਇੱਕ ਆਹ ਕਬੂਤਰੀ ਬਿਮਾਰ ਹੋਈ ਪਈ ਹੈ। ਆਹ ਦੇਖੋ, ਜਦੋਂ ਆਹ ਕਬੂਤਰ ਦੀ ਆਹ ਕੰਡੀਸ਼ਨ ਹੋਏ ਨਾ, ਮਤਲਬ ਉਦੋਂ ਦੇਈਦੀ ਹੈ। ਤੇ ਉਹ ਬਈ ਕਬੂਤਰੀ ਕਾਲੀ ਚੀਨੀ ਮੋੜ ਕੇ ਛੱਡ ਗਿਆ ਤੇ ਇੱਥੋਂ ਹੋਰ ਪੱਠੀ ਲੈ ਗਿਆ ਟੂ ਸੀਟਰ ਵਾਲੀ ਕਮਾਂਡਰ ਲਈ ਆਪਣੇ ਤੋਂ। ਆਹ ਸੀਨ ਆ ਬਾਬਿਓ। ਤੇ ਰੌਲਾ ਇਹ ਤਾਂ ਬਾਹਲਾ ਪਤਾ ਨਹੀਂ ਤੁਹਾਨੂੰ ਸਮਝ ਆਇਆ ਕਿ ਨਹੀਂ ਕੁਛ।
ਨਜ਼ਾਰਾ ਹੀ ਦੱਸ।
ਲੈ ਇੱਥੋਂ ਬਾਹਰ ਚੋਂ ਛੱਡ ਕੇ ਦਿਖਾ ਦੀ ਤਾਂ ਇੱਥੋਂ ਬਾਹਰ ਹੀ ਅਲੀਓ। ਇੱਥੋਂ ਇਹ ਕਿਹੜਾ ਉੱਡਦੀ ਆ, ਦੇਖ ਹੌਲੀ ਤੋਂ ਨਹੀਂ ਛੱਡਦੇ ਆ, ਦੇਖ ਇਹ ਉਹ ਪੱਲੇ ਖੜ੍ਹ ਗਿਆ ਉਹਦੇ ਕਬੂਤਰੀ ਦੇ ਵੀ, ਉੱਡਿਆ ਨਹੀਂ ਜਾਂਦਾ ਵਿਚਾਰੀ ਤੋਂ। ਇਹ ਫੀਵਰ ਕਰਕੇ, ਕਮਜ਼ੋਰੀ ਕਰਕੇ ਹੋ ਜਾਂਦਾ ਕਬੂਤਰ, ਤੇ ਉਦੋਂ ਇਹ ਮੈਡੀਸਨ ਦਿੱਤੀ ਜਾਂਦੀ ਹੈ, ਤਿੰਨਾਂ ਦਿਨਾਂ ਦਾ ਕੋਰਸ ਹੁੰਦਾ, ਕਬੂਤਰ ਜਮਾਂ ਸੈੱਟ ਹੋ ਜਾਂਦਾ। ਤੇ ਨਾਲ ਨਾਲ ਸੱਚ ਦੇ ਤਾਕਤ ਵੀ ਦੇਣੀ ਆਪਾਂ, ਭੁੱਲ ਗਿਆ ਸੀਗਾ। ਨਿਊਰੋਬਾਈਨ ਫੋਰਟ ਦੀ ਅੱਧੀ ਗੋਲੀ ਤੇ ਈਵੀਓਨ ਦਾ ਇੱਕ ਕੈਪਸੂਲ 2 ਦਿਨਾਂ 'ਚ, 200 mg। ਆਹ ਮੈਡੀਸਨ ਆ, ਆਹ ਦਵਾਂਗਾ, ਆਹ ਕੇਅਰ ਹੁੰਦੀ ਹੈ। ਹੁਣ ਸਾਰਾ ਕੰਮ ਤਾਂ ਹੈਗਾ ਡਨ ਕਬੂਤਰਾਂ ਦਾ ਤਾਂ A to Z। ਹਾਂਜੀ, ਡਾਕਟਰ ਗੁਲਾਟੀ। ਤੇ ਹੁਣ ਘਰ ਦੇ ਆਖੀ ਜਾਂਦੇ ਆ ਵੀ ਨੀਰਾ ਵੱਢ ਕੇ ਲਿਆਉਣਾ ਖੇਤੋਂ, ਪਰ ਇੰਨਾ ਕੰਮ ਤਾਂ ਨਹੀਂ ਹੁੰਦਾ ਬਈ ਯਾਰ, ਜੀ ਨਹੀਂ ਕਰਦਾ ਯਾਰ। ਆਹ ਦੇਖੋ, ਆਹ ਕਬੂਤਰੀ ਸੀ, ਮੋੜ ਕੇ ਵਾਪਸ ਹੋਰ ਲੈ ਗਏ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਬੁਝਾਈਏ ਭਾਈ ਖੁੱਡਿਆਂ ਵਾਲੀਆਂ ਲਾਈਟਾਂ, ਛੱਡੀਏ ਬਾਹਰਲੀਆਂ ਲਾਈਟਾਂ। ਹਾਂ ਲਿਓ ਬੇਬੀ, ਉਰੇ ਆ, ਨਾਲ ਲੱਗ ਮੇਰੇ। ਐਂ ਕਰਕੇ ਸੋਹਣਾ ਪੁੱਤ ਮੇਰਾ। ਕਰੀਏ ਬਾ ਲਾਈਟਾਂ ਲੂਟਾਂ ਬੰਦ ਬਈ, ਡਨ ਹੈ ਕੰਮ। ਸੌਂਨੇ ਆ, ਸੌਂਨੇ ਕਿੱਥੇ ਚ, ਗੇਮ ਗੂਮ ਖੇਡਦੇ, ਫਿਰ ਸੌਵਾਂਗੇ। ਤੇ ਉਹ ਬੱਚਾ ਸਾਨੂੰ ਦੱਸ ਦਿੱਤਾ, ਉਹ ਫੋਨ ਨਹੀਂ ਲਾਇਆ ਗਾ ਬਾਈ ਵੀਡੀਓ ਬਣਾਉਣ ਦੇ ਚੱਕਰ 'ਚ ਨਾ, ਸਹੀ ਦੱਸਾਂ ਤਾਂ ਚੋਬਰ ਕੋਲੇ ਫੋਨ ਨਹੀਂ ਸੀਗਾ। ਕੋਈ ਨਾ, ਅਸਲ ਵਿੱਚ ਅੱਜ ਵਾਲੀ ਵੀਡੀਓ ਵੇਖ ਕੇ ਕੱਲ੍ਹ ਨੂੰ ਆਪੇ ਲੈਣ ਆ ਜਾਣਗੇ। ਤੇ ਬਾਕੀ ਉਸ ਨੂੰ ਦੱਸਤਾ, ਬੱਚਾ ਆਪਣੇ ਪਿੰਡੋਂ ਹੀ ਸੀਗਾ ਮੁੰਡਾ, ਉਹ ਪਰਲੀ ਕੰਨੀ ਤੇ ਘਰ ਆ, ਰੈਕਿਆਂ ਵਾਲੇ ਰਾਹ ਤੇ, ਪ੍ਰੇਮ, ਠੀਕ ਆ। ਤੇ ਉਹਦਾ ਬੱਚਾ ਬਈ ਆਪਣੇ ਪਿੰਡੋਂ ਹੀ। ਤੇ ਬਸ ਠੀਕ ਹੈ, ਓਕੇ ਡਨ। ਲਾਈਟਾਂ ਲੂਟਾਂ ਛੱਡ ਲਏ ਖੁੱਡਿਆਂ ਦੀਆਂ, ਬੁਝਾ ਕੇ ਬਾਹਰਲੀਆਂ ਛੱਡ ਦਈਏ। ਬਾਏ, ਕੱਲ੍ਹ ਨੂੰ ਮਿਲਦੇ ਹਾਂ, ਗੁੱਡ ਨਾਈਟ, ਲਵ you ਸਾਰਿਆਂ ਨੂੰ, ਸੌਂ ਜਾਓ।